ਧਾਰਾਂ ਦੀ ਚੈੱਕ ਕਰ ਲਓ ਵੀਰੇ, ਜਮਾ ਐਨ ਸੋਹਣੀਆਂ ਸਾਫ਼ ਧਾਰਾਂ ਆਉਂਦੀਆਂ, ਕੋਈ ਭੂਰ ਛਿੱਟਾ ਸ਼ਰਲਾ ਨਹੀਂ। ਮੂਹਰਲੇ ਥਣਾਂ ਦੀ ਵੀ ਮਾਰਦੇ ਵੀਰੇ।
ਲਓ ਜੀ।
ਹਾਂ, ਆਹ ਦੇਖੋ ਬਾਈ, ਚਾਰੇ ਥਣਾਂ ਦੀ।
ਇੱਕ ਵਜੇ ਜੇਰ ਪੈ ਗਈ ਇਹਦੀ।
ਰਾਤ ਨੌ ਵਜੇ ਇਹ ਸੂਈ ਹੈ ਝੋਟੀ, ਇੱਕ ਵਜੇ ਬਾਈ ਕਹਿੰਦਾ ਵਧੀਆ ਜੇਰ ਪੈ ਕੇ ਸਾਫ਼ ਆ।
ਹਾਂਜੀ।
ਜੇਰ ਨੱਪਤੀ ਕਿ ਬੱਠਲ ਬੁੱਠਲ ਚ ਪਈ ਆ?
ਨਹੀਂ, ਨੱਪਤੀ ਜੀ।
ਨੱਪਤੀ।
ਹਾਂਜੀ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਕੋਰ ਵਾਲਾ, ਜ਼ਿਲ੍ਹਾ ਮਾਨਸਾ, ਤਹਿਸੀਲ ਆ ਗਈ ਵੀਰੇ ਸਰਦੂਲਗੜ੍ਹ। ਬਾਈ ਜਰਨੈਲ ਦੇ ਘਰੋਂ ਦੋਸਤੋ ਵੀਡੀਓ ਆ। ਕੋਰ ਵਾਲਾ ਪਿੰਡ ਦੋਸਤੋ ਜਿੱਥੋਂ ਦਾ ਸਿੰਗਰ ਮਸ਼ਹੂਰ ਆ ਮਾਨ ਕੋਰ ਵਾਲਾ, ਤੇ ਉਹਨਾਂ ਦੇ ਘਰ ਕੋਲੇ ਸਿੰਗਰ ਦੇ ਬਾਈ ਦਾ ਘਰ ਆ। ਜਰਨੈਲ ਬਾਈ ਕੋਲੇ ਤੀਜਾ ਸੂਆ ਦੋਸਤੋ ਇਹ ਮੱਝ ਸੂਈ ਹੋਈ ਆ। ਕੀ ਗੱਲਬਾਤ ਆ, ਸਾਰੀ ਇਨਫੋਰਮੇਸ਼ਨ ਆਪਾਂ ਮਾਲਕਾਂ ਤੋਂ ਲਵਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਪੰਦਰਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ। ਆਜੋ ਆਪਾਂ ਬਾਈ ਜੀ ਵਰਗਿਆਂ ਨਾਲ ਗੱਲਬਾਤ ਕਰਦੇ ਆਂ। ਵੀਡੀਓ ਦੇ ਵਿੱਚ ਹੀ ਤੁਹਾਨੂੰ ਆਪਾਂ ਧਾਰਾਂ ਮਾਰ ਕੇ ਦਿਖਾ ਦਾਂਗੇ, ਥਣਾ ਥੁਣਾ ਦੀ ਸਾਰੀ ਚੈੱਕ ਕਰਾ ਦਾਂਗੇ। ਬਾਕੀ ਜਿਹੜਾ ਨੰਬਰ ਆ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਆਜੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ। ਆ ਜਾ ਬਾਈ, ਵੀਡੀਓ ਦੇ ਸਾਹਮਣੇ ਹੀ ਆ ਜਾ। ਸਤਿ ਸ੍ਰੀ ਅਕਾਲ ਬਾਈ ਜਰਨੈਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਿੰਡ ਬਾਈ ਆਪਣਾ ਕੋਰ ਵਾਲਾ ਆ ਗਿਆ, ਆਸੇ ਪਾਸੇ ਕਿਹੜੇ ਪਿੰਡ ਆ?
ਪਿੰਡ ਕੋਰਵਾਲਾ, ਜ਼ਿਲ੍ਹਾ ਮਾਨਸਾ ਬਾਈ, ਤਹਿਸੀਲ ਸਰਦੂਲਗੜ੍ਹ, ਨੇੜੇ ਆਪਣੇ ਝਨੀਰ ਆ ਜਾਂਦਾ, ਝਨੀਰ ਫੱਤਾ ਮਾਲੋਕਾ।
ਠੀਕ, ਝਨੀਰ ਫੱਤਾ ਮਾਲੋਕਾ।
ਹਾਂਜੀ।
ਠੀਕ ਆ ਜਰਨੈਲ ਬਾਈ, ਇੱਕ ਵਾਰ ਆਪਣਾ ਨੰਬਰ ਵੀ ਬੋਲ ਹੀ ਦਿਓ।
ਬਾਈ ਜੀ, ਆਪਣਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਇਕੱਤੀ ਚੁਤਾਲੀ ਤਿੰਨ ਸੌ ਅੱਸੀ।
ਠੀਕ ਆ। ਕਿੰਨਵਾਂ ਸੂਆ ਸੂਈ ਹੈ ਜਰਨੈਲ ਇਹ?
ਬਾਈ ਜੀ, ਕਹਾ ਤਾਂ ਦੂਜਾ ਲਓ, ਪਰ ਤੀਜਾ ਸੂਆ ਸੂਈ ਹੈ ਮੱਝ।
ਤੀਜਾ ਸੂਆ ਸੂਈ ਆ।
ਰਾਤ ਸੂਈ ਹੈ ਬਾਈ ਜੀ ਨੌ ਕੁ ਵਜੇ, ਇੱਕ ਵਜੇ ਜੇਰ ਪੈ ਗਈ ਇਹਦੀ।
ਹੂੰ ਰਾਤ ਨੌ ਵਜੇ ਇਹ ਸੂਈ ਆ ਝੋਟੀ, ਇੱਕ ਵਜੇ ਬਾਈ ਕਹਿੰਦਾ ਵਧੀਆ ਜੇਰ ਪੈ ਕੇ ਸਾਫ਼ ਆ।
ਹਾਂਜੀ।
ਜੇਰ ਨੱਪਤੀ ਕਿ ਬੱਠਲ ਬੁੱਠਲ ਚ ਪਈ ਆ?
ਨਹੀਂ, ਨੱਪਤੀ ਜੀ।
ਨੱਪਤੀ।
ਹਾਂਜੀ।
ਠੀਕ ਆ, ਜੇਰ ਦੀ ਬਿਲਕੁਲ ਸਾਫ਼ ਹੈ। ਹਾਂ, ਬੱਚਾ ਇਹਨੇ ਬਾਈ ਕੱਟਾ ਦੇਤਾ।
ਬਿਲਕੁਲ ਸਾਫ ਹੈ ਜੀ, ਫੁੱਲ ਗਾਰੰਟੀ। ਬਾਈ ਹਾਂ, ਕੱਟਾ ਬਈ ਮਾਂ।
ਹਾਂ, ਮੇਲ ਕਾਫ ਦੋਸਤੋ ਇਹਨੇ ਕੱਟੇ ਨੂੰ ਜਨਮ ਦਿੱਤਾ ਹੈਗਾ। ਤੀਜਾ ਸੂਆ ਸੂਈ ਆ, ਰਾਤ ਇਹ ਝੋਟੀ ਸੂਈ ਆ ਵੀਰੇ। ਤੇ ਥਣਾ ਦੀ ਧਾਰ ਲੇਵੇ ਦੀ ਕਿਵੇਂ ਆ ਵੀਰੇ?
ਬਿਲਕੁਲ ਓਕੇ ਬਾਈ, ਗਾਰੰਟੀ ਹੋਊ ਆਪਣੀ ਫੁੱਲ।
ਹੈ ਬਾਕੀ ਪਹਿਲਾਂ ਆਪਾਂ ਤੋਰ ਤੋਰ ਕੇ ਦਿਖਾ ਦਾਂਗੇ ਹਨਾ, ਬਾਅਦ ਚੋਂ ਆਪਾਂ ਧਾਰਾਂ ਵੀ ਮਾਰ ਦਾਂਗੇ।
ਹਾਂਜੀ ਹਾਂਜੀ ਹਾਂ, ਧਾਰਾ ਮਾਰ।
ਠੀਕ ਆ। ਆਹ ਦੇਖੋ ਦੋਸਤੋ, ਝੋਟੀ ਥਣ ਲੇਵੇ ਦੀ ਬਹੁਤ ਸਾਫ਼ ਆ, ਸੋਹਣੀ ਆ। ਤੇ ਜਰਨੈਲ ਬਾਈ ਇਹਦਾ ਫਿਰ ਪਿਛਲੇ ਸੂਏ ਦਾ ਕੀ ਹਿਸਾਬ ਕਿਤਾਬ ਰਿਹਾ ਦੁੱਧ ਦਾ?
ਇਹ ਬਾਈ ਜੀ ਆਪਾਂ ਤੋਕੜ ਗੱਬਣ ਲਿਆਂਦੀ ਸੀਗੀ, ਉਦੋਂ ਪੰਜ ਮਹੀਨਿਆਂ ਦੀ ਗੱਬਣ ਸੀ, ਇਹਦੇ ਥੱਲੇ ਦਸ ਕਿਲੋ ਦੁੱਧ ਸੀਗਾ।
ਹਾਂਜੀ, ਪੰਜ ਮਹੀਨਿਆਂ ਦੀ ਗੱਭਣ ਥੱਲੇ ਦਸ ਕਿਲੋ ਵਾਂਗੂ।
ਹਾਂਜੀ, ਬਾਈ ਕਹਿੰਦੇ ਆਪਾਂ ਇਹਦਾ ਸਾਢੇ ਪੰਦਰਾਂ ਲੀਟਰ ਦੁੱਧ ਚੋਇਆ ਦੂਜੇ ਸੂਏ, ਜਿੱਥੋਂ ਲੈ ਕੇ ਆਏ ਆਪਾਂ, ਹਰਿਆਣੇ ਚੋਂ ਲਿਆਂਦੀ ਸੀ ਇਹ।
ਅੱਛਾ, ਠੀਕ ਆ, ਵੀ ਪੰਦਰਾਂ ਦੇ ਘਰਾਂ 'ਚ ਦੁੱਧ ਉਹਨਾਂ ਨੇ ਚੋਇਆਗਾ,
ਹਾਂਜੀ, ਆਪਾਂ ਹਰਿਆਣੇ ਚੋਂ ਪਾਵਰ ਹਰਿਆਣੇ ਚੋਂ ਲਿਆਂਦੀ ਸੀਗੀ।
ਤੁਸੀਂ ਤੋਕੜ ਗੱਭਣ ਲਈ ਸੀ, ਦਸ ਕਿਲੋ ਤੁਸੀਂ ਚੋਇਆ।
ਹਾਂਜੀ ਹਾਂਜੀ।
ਠੀਕ ਹੈ। ਰਾਤ ਦੋਸਤੋ ਝੋਟੀ ਸੂਈ ਆ, ਬਾਕੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। ਤੇ ਫਿਰ ਭਾ ਜਰਨੈਲ ਬਾਈ ਕਿਵੇਂ ਕਰੇਗਾ ਇਹਦਾ?
ਭਾਈ ਬਾਈ ਜੀ ਆਪਾਂ ਕਰਾਂਗੇ ਫੋਨ ਤੇ।
ਫੋਨ ਤੇ ਆ, ਜਾਇਜ਼ ਹੋਊਗਾ ਨਾ?
ਹਾਂਜੀ, ਹੋਊਗਾ ਜਾਇਜ਼ ਰੇਟ ਹੀ। ਹਾਂਜੀ, ਜਾਇਜ਼ ਰੇਟ ਫੋਨ ਤੇ ਕਰਾਂਗੇ ਬਾਈ ਜੀ।
ਚੱਲ ਠੀਕ ਆ, ਕੋਈ ਗੱਲ ਨਹੀਂ ਵੀਰੇ। ਬਾਕੀ ਤੋਰ ਕੇ ਦੋਸਤੋ ਤੁਹਾਨੂੰ ਮੈਂ ਦਿਖਾ ਦਿੰਨਾ। ਤਰੀਕ ਆ ਜਿਹੜੀ ਉਹ ਪੰਦਰਾਂ ਤਰੀਕ ਬਾਰ੍ਹਵੇਂ ਮਹੀਨੇ ਦੀ ਵੀਡੀਓ ਆ। ਖੋਲ ਲਾ ਫਿਰ ਜਰਨੈਲ ਬਾਈ, ਆਪਾਂ ਇੱਕ ਵਾਰ ਤੋਰ ਕੇ ਦਿਖਾ ਦਈਏ। ਬੱਚਾ ਦੋਸਤੋ ਇਹਨੇ ਕੱਟੇ ਨੂੰ ਜਨਮ ਦਿੱਤਾ। ਆਹ ਦੇਖੋ, ਰਾਤ ਹੀ ਸੂਈ ਆ।
ਤੇ ਕੋਈ ਉਹ ਕੰਮ ਨਹੀਂ ਹੈਗਾ ਕੋਈ ਏਖੜ ਲਾ ਕੇ। ਬੌਲਾ ਫਿਰ ਪਿਆਤਾ ਸੀ ਬੱਚੇ ਨੂੰ ਰਾਤ ਵਧੀਆ?
ਬਾਈ ਜੀ ਤਿੰਨ ਕਿਲੋ ਬੋਲਾ ਮੈਂ ਕੱਢਤਾ, ਬੱਚਾ ਰਜਾਤਾ ਸੀ।
ਠੀਕ ਆ, ਇੱਧਰ ਜੇ ਲੈ ਚੱਲ। ਹਾਂ ਬਾਈ, ਆਹ ਦੇਖੋ ਦੋਸਤੋ, ਬੱਚੇ ਦਾ ਥੋੜਾ ਜਿਹਾ ਕਰਦੀ ਆ।
ਲਓ ਜੀ,
ਤੋਰ ਕੇ ਤੁਹਾਨੂੰ ਮੈਂ ਸ਼ੌਂਕ ਨਾਲ ਦਿਖਾ ਦਿੰਦਾ। ਕਰਮ ਵਾਲੀ ਦਾ ਹਵਾਨਾ ਚੈੱਕ ਕਰੋ, ਬਹੁਤ ਸੋਹਣਾ ਨਰੋਆ ਮਜ਼ਬੂਤ ਲੇਵਾ ਤੇ ਸੋਹਣੇ ਥਣ ਲੱਗਿਆ ਝੋਟੀ ਨੂੰ ਦੋਸਤੋ। ਦੁੱਧ ਫਿਰ ਪਾ ਦੂ ਬਾਈ ਜਰਨੈਲ ਚੌਦਾਂ ਪੰਦਰਾਂ ਕਿਲੋ?
ਸੋਲਾਂ ਸਤਾਰਾਂ ਕਿਲੋ ਦੀ ਉਮੀਦ ਹੈ ਬਾਈ।
ਅੱਛਾ ਯਾਰ, ਹਾਂ ਦੁੱਧ ਦੋਸਤੋ ਚੰਗਾ ਪਾ ਦੂ।
ਹਾਂਜੀ ਹਾਂ,
ਇੱਕ ਗੇੜਾ ਹੋਰ ਦਵਾਲਾ ਮੇਰਾ ਵੀਰ। ਆਹ ਦੇਖੋ ਦੋਸਤੋ, ਬਹੁਤ ਸੋਹਣੇ ਲੇਵੇ ਦੀ ਆ। ਇੱਧਰੋਂ ਲਿਆ ਬਾਈ, ਮੋੜ ਲਿਆ ਇੱਥੇ, ਇੱਧਰ ਜੇ ਲੈ ਕੇ ਚੱਲ। ਹਾਂ, ਇੱਧਰ ਤਾਂ ਨਾ ਦਰਖਤਾਂ ਦੀ ਥੋੜੀ ਛਾਂ ਜੀ ਪੈਂਦੀ ਆ। ਆਹ ਦੇਖੋ ਬਾਈ, ਥਣ ਲੇਵੇ ਦੀ ਬਹੁਤ ਸੋਹਣੀ।
ਬਸ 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 ਬਸ।
ਆਹ ਦੇਖੋ, ਹੂੰ ਤੇ ਦੁੱਧ ਵੀਰ ਕਹਿੰਦਾ ਬਹੁਤ ਸੋਹਣਾ ਪਾ ਜੂਗੀ। ਨੰਬਰ ਭਰਾ ਦਾ ਹੇਠਾਂ ਚੱਲੀ ਜਾਂਦਾ। ਸੋ ਜਿਹੜੀਆਂ ਧਾਰਾਂ ਤੁਹਾਨੂੰ ਆਪਾਂ ਉਹ ਵੀ ਮਾਰ ਕੇ ਵੀਡੀਓ ਦੇ ਵਿੱਚ ਹੀ ਦਿਖਾ ਦਿੰਨੇ ਆ। ਆਹ ਲੈ ਕਰੋ ਚੈੱਕ। ਚੱਲ ਬੰਨ ਲੈ ਫਿਰ ਵੀਰੇ, ਬੱਚੇ ਦਾ ਥੋੜਾ ਜ਼ਿਆਦਾ ਕਰਦੀ ਆ।
ਹਾਂਜੀ ਹਾਂ, ਆ ਜਾ।
ਹੂੰ ਬਾਕੀ ਦੋਸਤੋ ਤੁਹਾਨੂੰ ਨਾ ਬੱਚਾ ਲਾ ਕੇ ਧਾਰਾਂ ਮਾਰ ਕੇ ਦਿਖਾ ਦਿੰਨੇ ਆ ਵੀ ਧਾਰਾਂ ਧੂਰਾਂ ਦੀ ਕਿਵੇਂ ਆ ਝੋਟੀ। ਬੱਚਾ ਦੋਸਤੋ ਕੱਟੇ ਨੂੰ ਇਹਨੇ ਜਨਮ ਦਿੱਤਾ ਹੋਇਆ। ਆਹ ਦੇਖੋ, ਥਣ ਲੇਵੇ ਦੀ ਬਹੁਤ ਸੋਹਣੀ ਸੁਨੱਖੀ ਆ ਤੇ ਬਾਕੀ ਧਾਰਾਂ ਦੀ ਵੀ ਵੀਰੇ ਚੈੱਕ ਕਰਾ ਦਿੰਨੇ ਆ। ਹੂੰ ਆਹ ਦੇਖੋ ਵੀਰੇ। ਹੂੰ ਬਾਕੀ ਆਹ ਦੇਖੋ ਦੋਸਤੋ, ਤੁਹਾਨੂੰ ਧਾਰਾਂ ਮਾਰ ਕੇ ਚੈੱਕ ਕਰਾ ਦਿੰਨੇ ਆ। ਸੋ ਕਿਹੜੇ ਵੀ ਭਰਾ ਨੇ ਖਰੀਦਣੀ ਆ, ਕੋਲੇ ਆ ਜਾਓ, ਆਪ ਵੀ ਜਿਵੇਂ ਮਰਜ਼ੀ ਤਸੱਲੀ ਕਰਕੇ ਚੈੱਕ ਕਰਕੇ ਤੁਸੀਂ ਸੌਦਾ ਕਰ ਲਿਓ। ਆ ਤੁਸੀਂ ਧਾਰਾਂ ਦੀ ਚੈੱਕ ਕਰ ਲਓ ਵੀਰੇ, ਜਮਾ ਐਨ ਸੋਹਣੀਆਂ ਸਾਫ਼ ਧਾਰਾਂ ਹੁੰਦੀਆਂ, ਕੋਈ ਭੂਰ ਛਿੱਟਾ ਸ਼ਰਲਾ ਨਹੀਂ। ਮੂਹਰਲੇ ਥਣਾਂ ਦੀ ਵੀ ਮਾਰਦੇ ਵੀਰੇ।
ਲਓ ਜੀ।
ਹਾਂ, ਆਹ ਦੇਖੋ ਬਾਈ, ਚਾਰੇ ਥਣਾਂ ਦੀ ਵਧੀਆ ਐਨ ਸਾਫ਼ ਧਾਰਾਂ ਵੀਰੇ। ਸੋ ਜਿਹੜੇ ਵੀ ਭਰਾ ਨੇ ਖਰੀਦਣੀ ਆ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ, ਕਰ ਲਿਓ ਬਾਈ ਨਾਲ ਸੰਪਰਕ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।